ਇੱਕ ਅਸਲੀ ਔਰਤ ਉਹ ਹੁੰਦੀ ਹੈ ਜੋ ਆਪਣੇ ਹਮਸਫਰ ਦਾ ਉਦੋਂ ਸਾਥ ਨਹੀਂ ਛੱਡਦੀ ਜਦੋਂ ਉਹ ਕੁਛ ਨਹੀਂ ਕਰਦਾ ਹੁੰਦਾ ਅਤੇ ਕੁਛ ਵੀ ਨਹੀਂ ਕਰ ਸਕਦਾ ਹੁੰਦਾ, ਅਤੇ ਆਪਣੇ ਮਰਦ ਦੇ ਸਟਰਗਲ ਟਾਈਮ ਦੇ ਵਿੱਚ ਉਹ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੁੰਦੀ ਹੈ, ਨਾ ਕਿ ਉਹਨੂੰ ਇਹ ਤਾਅਨੇ ਮਾਰਦੀ ਹੈ ਕਿ ਤੂੰ ਕੁਛ ਵੀ ਨਹੀਂ ਕਰ ਸਕਦਾ, ਤੂੰ ਕੁਛ ਵੀ ਨਹੀਂ ਕੀਤਾ ਅਤੇ ਕੁਛ ਵੀ ਨਹੀਂ ਕਰ ਸਕਦਾ। ਕਿਉਂਕਿ ਕੁਝ ਮਰਦ ਮਿਹਨਤ ਅਤੇ ਇਮਾਨਦਾਰ 'ਤੇ ਹੁੰਦੇ ਆ, ਪਰ ਸਮਾਂ ਅਤੇ ਕਿਸਮਤ ਉਹਨਾਂ ਦਾ ਸਾਥ ਨਹੀਂ ਦਿੰਦੀ ਹੁੰਦੀ। ਉਹ ਆਪਣੇ ਪਰਿਵਾਰ ਦੀਆਂ ਜਾਂ ਆਪਣੀ ਔਰਤ ਦੀਆਂ ਹਰ ਸਾਰੀਆਂ ਰੀਝਾਂ ਪੁਗਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸਮਾਂ, ਵਕਤ ਜਾਂ ਕਿਸਮਤ ਉਹਨਾਂ ਦਾ ਸਾਥ ਨਹੀਂ ਦਿੰਦੀ ਹੁੰਦੀ। ਅਤੇ ਉਸ ਟਾਈਮ ਔਰਤ ਆਪਣੇ ਮਰਦ ਦੇ ਹਰ ਦੁੱਖ ਸੁੱਖ ਦੇ ਵਿੱਚ ਸਾਥੀ ਬਣ ਕੇ ਖੜ੍ਹ ਜਾਵੇ, ਤਾਂ ਉਹ ਇਸ ਇਨਸਾਨ ਨੂੰ, ਟੁੱਟੇ ਹੋਏ ਨੂੰ ਜਾਂ ਕਿਸਮਤ ਨੂੰ ਕੋਸਣ ਵਾਲੇ ਨੂੰ ਇੱਕ ਐਸੀ ਹੱਲਾਸ਼ੇਰੀ ਦੇ ਸਕਦੀ ਹੈ, ਜਿਹੜੀ ਹੱਲਾਸ਼ੇਰੀ ਮਰਦ ਦੇ ਜ਼ਿੰਦਗੀ ਦੇ ਮੁਕਾਮ ਨੂੰ ਵੀ ਪੂਰਾ ਕਰ ਸਕਦੀ ਹੈ ਅਤੇ ਜ਼ਿੰਦਗੀ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਸਕਦੀਆਂ। ਅਤੇ ਉਹ ਔਰਤਾਂ ਆਪਣੇ ਪਰਿਵਾਰ ਨੂੰ ਜਾਂ ਆਪਣੇ ਜੀਵਨ ਹਮਸਫਰ ਨੂੰ ਕਦੇ ਵੀ ਅੱਧ ਵਾਟੇ ਛੱਡ ਕੇ ਨਹੀਂ ਜਾਂਦੀਆਂ।